ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਲੈ ਕੇ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖ ਕੇ ਛੱਡਿਆ ਨਾ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏ ਹਾਂ ਗਰਮੀਆਂ ਵਾਸਤੇ ਰਾਇਤਾ। ਬਹੁਤ ਵਧੀਆ ਗਰਮੀਆਂ ਦੀ ਖੁਰਾਕ ਹੈ ਇਹ, ਤੁਸੀਂ ਰੋਜ਼ ਖਾਇਆ ਕਰਿਓ। ਤੁਸੀਂ ਉਬਾਲ ਕੇ ਸਬਜ਼ੀਆਂ ਵੀ ਪਾ ਸਕਦੇ ਆ ਇਹਦੇ ਵਿੱਚ, ਕੱਚੀਆਂ ਸਬਜ਼ੀਆਂ ਵੀ ਪਾ ਸਕਦੇ ਆ। ਅੱਜ ਆਪਾਂ ਬਣਾਵਾਂਗੇ, ਇੱਕ ਸ਼ਿਮਲਾ ਮਿਰਚ ਲਈ ਹੈ, ਦੋ ਗਾਜਰਾਂ ਕੱਟੀਆਂ, ਇੱਕ ਆਲੂ ਹੈ, ਇੱਕ ਪਿਆਜ਼ ਤੇ ਚਾਰ ਹਰੀਆਂ ਮਿਰਚਾਂ। ਬਾਕੀ ਤੁਸੀਂ ਆਪਣੀ ਪਸੰਦੀ ਦੀ ਸਬਜ਼ੀ ਵੀ ਪਾ ਸਕਦੇ ਆ, ਖੀਰਾ ਪਾ ਸਕਦੇ ਆ, ਟਮਾਟਰ ਪਾ ਸਕਦੇ ਆ, ਘੀਆ ਪਾ ਸਕਦੇ ਆ, ਕੱਚੀ ਭਿੰਡੀ ਪਾ ਸਕਦੇ ਆ। ਬਹੁਤ ਵਧੀਆ, ਜਿੰਨਾ ਵੀ ਭੈਣਾਂ ਵੀਰਾਂ ਦੇ ਪੇਟ ਫੁੱਲੇ ਹੋਏ ਆ, ਹੋਰ ਸਰੀਰ ਠੀਕ ਆ, ਉਹਨਾਂ ਵਾਸਤੇ ਬਹੁਤ ਲਾਭਦਾਇਕ ਹੈ। ਨਾ ਕਮਜ਼ੋਰੀ ਪਾਉਂਦਾ, ਢਿੱਡ ਵੀ ਬਹੁਤ ਛੇਤੀ ਘਟਦਾ ਇਹਦੇ ਨਾਲ। ਗਰਮੀਆਂ ਗਰਮੀਆਂ ਖਾ ਕੇ ਦੇਖੋ ਤੁਸੀਂ, ਫਿਰ ਦੱਸਿਓ ਤੁਸੀਂ ਕਮੈਂਟ ਕਰਕੇ। ਵਾਰੀ ਇੱਕ ਦਿਨ ਕੋਈ ਸਬਜ਼ੀ ਪਾ ਲਈ, ਇੱਕ ਦਿਨ ਕੋਈ, ਬਦਲ ਬਦਲ ਕੇ ਇਸ ਤਰ੍ਹਾਂ ਪਾ ਦਿਆ ਕਰੋ ਸਬਜ਼ੀਆਂ। ਚਲੋ ਜੀ, ਹੁਣ ਇਹਨੂੰ ਦੱਸਦੇ ਹਾਂ ਕਿੱਦਾਂ ਬਣਾਉਣਾ। ਲਓ ਜੀ, ਗੈਸ ਔਨ ਕਰ ਲਿਆ, ਥੋੜ੍ਹਾ ਜਿਹਾ ਪਾ ਲਿਆ ਪਾਣੀ। ਭਾਰੇ ਤਲੇ ਵਾਲਾ ਭਾਂਡਾ ਲੈਣਾ, ਇਹਨਾਂ ਨੂੰ ਆਪਾਂ ਉਬਾਲਾਂਗੇ। ਪਹਿਲਾਂ ਗਾਜਰਾਂ ਨੂੰ ਉਬਾਲਾਂਗੇ ਥੋੜ੍ਹੇ ਜਿਹੇ 4-5 ਮਿੰਟ। ਥੋੜ੍ਹਾ ਜਿਹਾ ਪਾ ਦੇਣਾ ਆਪਾਂ ਨੇ ਇਹਦੇ 'ਚ ਕਾਲਾ ਨਮਕ, ਕਿਉਂਕਿ ਨਮਕ ਨਾਲ ਜ਼ਿਆਦਾ ਗਲ ਜਾਂਦੇ। ਚਿੱਟਾ ਨਮਕ ਬਿਲਕੁਲ ਨਹੀਂ ਪਾਉਣਾ, ਕਾਲਾ ਹੀ ਯੂਜ਼ ਕਰਨਾ ਇਹਦੇ ਵਿੱਚ। ਢੱਕ ਕੇ ਪਕਾਵਾਂਗੇ ਇਹਨਾਂ। ਲਓ ਜੀ, 3-4 ਮਿੰਟ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ। ਜੇ ਤੁਸੀਂ ਕੱਚੀ ਸਬਜ਼ੀ ਪਸੰਦ ਕਰਦੇ ਹੋ ਤਾਂ ਕੱਚੀ ਵੀ ਪਾ ਸਕਦੇ ਹੋ, ਕਈਆਂ ਨੂੰ ਗਾਜਰਾਂ ਕੱਚੀਆਂ ਪਸੰਦ ਆ। ਹੁਣ ਇਹਨੂੰ ਵੀ 2-3 ਮਿੰਟ ਉਬਾਲਾਂਗੇ। ਲਓ ਜੀ, 2 ਮਿੰਟ ਹੋ ਗਏ, ਸ਼ਿਮਲਾ ਮਿਰਚ ਵੀ ਰਿੱਝ ਗਈ, ਪਾਣੀ ਵੀ ਸਾਰਾ ਸੁੱਕ ਗਿਆ ਜਿਹੜਾ ਇਹਦੇ ਵਿੱਚ। ਹੁਣ ਆਪਾਂ ਇਹਨੂੰ ਠੰਡਾ ਕਰਾਂਗੇ। ਲਓ ਜੀ, ਹੁਣ ਇਹਦਾ ਕਰਾਂਗੇ ਮਸਾਲਾ ਤਿਆਰ। ਕਾਲੀ ਮਿਰਚ, ਜੀਰਾ, ਧਨੀਆ। ਬਾਕੀ ਤੁਸੀਂ ਲੌਂਗ ਤੇ ਦਾਲਚੀਨੀ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਇਹਨੂੰ ਡਰਾਈ ਰੋਸਟ ਕਰਾਂਗੇ। ਲਓ ਜੀ, ਮਸਾਲਾ ਭੁੱਜ ਗਿਆ, ਹੁਣ ਆਪਾਂ ਕੁੱਟਾਂਗੇ ਇਹਨੂੰ ਇਹਦੇ ਵਿੱਚ। ਲਓ ਜੀ, ਸਬਜ਼ੀ ਹੋ ਗਈ ਠੰਡੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦਹੀਂ, ਜਿੰਨਾ ਕੁ ਆਪਣੇ ਲੋੜ ਅਨੁਸਾਰ ਪਾ ਲਓ। ਇਹਨੂੰ ਘੋਲਾਂਗੇ ਚੰਗੀ ਤਰ੍ਹਾਂ।
ਥੋੜ੍ਹਾ ਜਿਹਾ ਹੋਰ ਪਾ ਲਾਂਗੇ, ਸਮਾਨ ਜ਼ਿਆਦਾ ਹੀ ਹੈ। ਲਓ, ਚੰਗੀ ਤਰ੍ਹਾਂ ਰਿੜਕ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਹਿਲਾਂ ਸਬਜ਼ੀ ਜਿਹੜੀ ਆਪਾਂ ਨੇ ਬਣਾਈ ਹੈ, ਉਬਾਲੀ ਹੈ, ਸ਼ਿਮਲਾ ਮਿਰਚ ਤੇ ਗਾਜਰਾਂ। ਹੁਣ ਪਾਵਾਂਗੇ ਉਬਲੇ ਹੋਏ ਆਲੂ, ਪਾਵਾਂਗੇ ਪਿਆਜ਼, ਹਰੀ ਮਿਰਚ। ਇੱਕ ਗੱਲ ਦਾ ਧਿਆਨ ਰੱਖਣਾ, ਇਹਦੇ ਵਿੱਚ ਹਰੀ ਮਿਰਚ, ਖੀਰਾ, ਟਮਾਟਰ ਤੇ ਪਿਆਜ਼ ਇਹ ਆਪਾਂ ਨੇ ਕੱਚਾ ਹੀ ਪਾਉਣਾ। ਬਾਕੀ ਤੁਸੀਂ ਆਪਣਾ ਉਬਾਲ ਕੇ ਹੀ ਪਾ ਸਕਦੇ ਆ, ਕੱਚਾ ਵੀ ਪਾ ਸਕਦੇ ਆ, ਜਿਹਨੂੰ ਜਿਵੇਂ ਗਾਜਰਾਂ ਕੱਚੀਆਂ ਪਸੰਦ ਆ। ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲਾ। ਮਸਾਲਾ ਤੁਸੀਂ ਇਕੱਠਾ ਵੀ, ਮੈਂ ਤਾਂ ਭੁੰਨ ਕੇ ਬਣਾ ਕੇ ਰੱਖਿਆ ਹੋਇਆ, ਤਾਂ ਵੀਡੀਓ ਬਣਾਉਣ ਕਰਕੇ ਉਹ ਕਰ ਲਿਆ, ਬਣਾ ਲਿਆ। ਇਕੱਠਾ ਵੀ ਆਪਾਂ ਭੁੰਨ ਕੇ ਰੱਖ ਸਕਦੇ ਹਾਂ। ਹੁਣ ਪਾਵਾਂਗੇ ਇਹ 'ਚ ਸਵਾਦ ਅਨੁਸਾਰ ਕਾਲਾ ਨਮਕ। ਸਾਦਾ ਨਮਕ ਪਾਇਓ ਜਾਂ ਕਾਲਾ ਪਾਇਓ, ਹੋਰ ਨਹੀਂ ਕੋਈ ਵੀ ਪਾਉਣਾ ਹੈਗਾ, ਚਿੱਟਾ ਨਮਕ ਨਹੀਂ ਪਾਉਣਾ ਇਹਦੇ ਵਿੱਚ। ਲਓ ਜੀ, ਸਬਜ਼ੀਆਂ ਵਾਲਾ ਰਾਇਤਾ ਬਣ ਕੇ ਹੋ ਗਿਆ ਤਿਆਰ। ਰਾਇਤਾ ਖਾਓ, ਢਿੱਡ ਨੂੰ ਕਰੋ ਅੰਦਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।